ਕੀ ਤੇ ਕਿੰਨਾ ਮਾਲਕੋ ਗੁਰੂ ਕੀ ਵਡਾਲੀ ਕੀਤੀ ਗਈ ਆ ਕੁੜੀ ਦਾ ਰੋਮਿਕਾ ਵਾ ਉਹਨੇ ਲਾ ਮਰਜ ਕਰਾਈ ਸੀ ਨਾ ਉਹਦੀ ਕਦੀ ਮਾਂ ਇੱਥੇ ਆਈ ਨਾ ਕਦੀ ਪਿਓ ਆ ਕੋਈ ਵੀ ਨਹੀਂ ਆਇਆ ਬੱਚਾ ਕੋਈ ਹੈਗਾ ਉਹਦੇ ਬੱਚਾ ਕੋਈ ਨਹੀਂ ਹੈਗਾ ਪਰ ਫਿਰ ਬੀਸ਼ਕੀਰ ਸਿੱਧੀ ਗੱਲ ਕਰ ਛੱਡ ਸਿੱਧਾ ਲਾ ਨਹੀਂ ਗੱਲ ਕਰੀਏ ਠੀਕ ਹੈ ਜੀ ਤੇ ਅੱਗੇ ਨਾਲ ਸ਼ੁਰੂ ਕਰਦੇ ਆ ਪਹਿਲੇ ਪੈਜ ਤੇ ਕੀ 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 ਇਹਨਾਂ ਦਾ ਕਾਪਰ ਦਾ ਸਾਹ ਹੋ ਰਿਹਾ ਓਤੇ ਗੱਲ ਨਹੀਂ ਓਟੇ ਗਦੀ ਨਹੀਂ ਸੀਗਾ ਘਰ ਨਹੀਂ ਲਿੰਦੀ ਬਸ ਆ ਗਈ ਚੱਲੀ ਉਹਨਾਂ ਨੇ ਝਗੜਾ ਕਰ ਲਿਆ ਆ ਗਈ ਚੱਲ ਗਈ ਬਸ ਇਹ ਹੁਣ ਤਹੀ ਤੁਹਾਡੇ ਕੰਨ ਮੈਨੂੰ ਕੋਈ ਨਾ ਕਿਸੇ ਗੱਲ ਨੂੰ ਲੱਗੇ ਝਗੜਾ ਆਇਆ ਬਸੰਤਪੰਨ ਵਾਲੇ ਦਿਨ ਪਹਿਲਾਂ ਹੋਇਆ ਲੋੜੀ ਪਹਿਲਾਂ ਨਾ ਲੋੜੀ ਤੇ ਹੀ ਹੋਇਆ ਅੱਛਾ ਓਏ ਮੇਰੀ ਮਾਂ ਕਹਿੰਦੀ ਵੀ ਗਰੀਬਿਆ ਮੁੰਡਾ ਨਹੀਂ ਝਗੜਾ ਦੇਣ ਕਿ ਮਾਂ ਦੀ ਸੁਣਦਾ ਪਹਿਲਾਂ ਉੱਥੋਂ ਪਾਚੀ ਪਹਿਲਾਂ ਸੁਣਦਾ ਤੂੰ ਪਹਿਲਾਂ ਆ ਗਈ ਚਲੋ ਗੱਲ ਵਧੀਆ ਕਿਤੇ ਰੌਲਾ ਦਾ ਮੁੰਡਾ ਕਰੇ

ਨਾਮ ਦੱਸ ਦਿਓ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਤੇ ਤੁਹਾਡੇ ਭਰਾ ਦੀ ਮੌਤ ਕਿਸ ਤਰ੍ਹਾਂ ਹੀ ਤੇ ਕਿਦੋਂ ਹੋਈ ਆ ਮੈਂ ਵੀ ਜੀ ਗੁਰਸੇ ਸਿੰਘਾ ਖਾਪੜਖੜੀਓ ਬੋ ਰਿਆ ਵਾਂ ਮੇਰੀ ਮੌਦਾ ਹੈ ਭਰਾ ਦੀ ਮੌਦਾ ਕਰ ਜਿਹੜਾ ਵਾ ਬਣਿਆ ਵਾ ਇਹ ਰੋਮਿਕਾ ਨਾਲ ਦੀ ਕੁੜੀ ਵਡਾਲੀ ਹੋ ਵੈਕ ਰਿਆਂਦਾ ਉਹਨੂੰ ਅਸੀਂ ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ ਕੱਲੋ ਰੋਮਿਕਾ ਇੱਥੇ ਆਈ ਆਪਣੇ ਕੱਪੜੇ ਲੈ ਗਈ ਆ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ ਉਦੇ ਨਾਲ ਹਥੋਪਾਈ ਤੇ ਤੇਜ਼ ਦਾ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ ਉਸ ਤੋਂ ਬਾਅਦ ਸਾਨੂੰ ਫੋਨ ਕੀਤਾ ਗਿਆ ਵਾ ਛੋਟਾ ਭਰਾ ਉਹ ਡੈੱਡ ਬੋਡੀ ਲੈ ਕੇ ਆਇਆ ਸੀ ਮੰਨੂ ਰੋੜਾ ਦੇ ਹਸਪੀਟਲ ਗਿਆ ਆ ਉਦੋਂ ਡੈੱਡ ਬੋਡੀ ਉਹਦੀ ਲਿਆਂਦੀ ਗਈ ਆ ਹੁਣ ਡੈੱਡ ਬੋਡੀ ਜਿਹੜੀ ਆ ਸਿਵਲ ਹਸਪੀਟਲ ਪਈ ਆ ਠੀਕ ਆ ਜੀ ਉਥੋਂ ਪੋਸਟਮਾਨ ਹੋ ਕੇ ਸਾਡੇ ਕੋਲੇ ਮੈਂ ਅਪੀਲ ਕਰੂੰਗਾ ਇਹੋ ਹੀ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਵੀ ਮੈਨੂੰ ਇਨਸਾਫ਼ ਦਿੱਤਾ ਜਾਵੇ ਯਾਰ ਮੇਰਾ ਕੀ ਕਸੂਰ ਆ ਮੈਂ ਗਰੀਬ ਬੰਦਾ ਵਾ ਮੈਨੂੰ ਇਨਸਾਫ ਦਿੱਤਾ ਜਾਵੇ ਮਾਰਕੋ ਕਿਸ ਜਗ੍ਹਾ ਤੇ ਕੀਤੀ ਗਈ ਤੇ ਕਿੰਨਾ ਮਾਰਕੋ ਗੁਰੂ ਕੀ ਵਡਾਲੀ ਕੀਤੀ ਗਈ ਆ ਕੁੜੀ ਦਾ ਨਾਮ ਰੋਮਿਕਾ ਵਾ ਉਹਨੇ ਲਾ ਮਰਜ ਕਰਾਈ ਸੀ ਨਾ ਉਹਦੀ ਕਦੀ ਮਾਂ ਇੱਥੇ ਆਈ ਨਾ ਕਦੀ ਪਿਓ ਆ ਕੋਈ ਵੀ ਨਹੀਂ ਆਇਆ ਬੱਚਾ ਕੋਈ ਹੈਗਾ ਉਹਦੇ ਬੱਚਾ ਕੋਈ ਨਹੀਂ ਹੈਗਾ ਉਹਦਾ ਮਾਮਾ ਅੰਦਰੀ ਦਾ ਰਹਿਣ ਵਾਲਾ ਉਹ ਆਇਆ ਸੀ ਉਹਦੇ ਨਾਲ ਹੀ ਸਾਡਾ ਰਿਸ਼ਤਾ ਸਾਰਾ ਕੁਝ ਹੋਇਆ ਵਾ ਤੇ ਕਿਦੋਂ ਦੀ ਘਟਨਾ ਵੈ ਸਾਰੀ ਘਟਨਾ ਵੀਰ ਜੀ ਕੱਲ ਸ਼ਾਮ ਦੀ ਤੇ ਤੁਹਾਨੂੰ ਕਿਦੋਂ ਪਤਾ ਲੱਗਾ ਕਿ ਉਹ ਜ਼ਖਮੀ ਪਿਆ ਆ ਜ਼ਖਮੀ ਵਲਗੀ ਸਾਨੂੰ ਪਹਿਲਾਂ ਲੱਗਾ ਕਿ 8:30 ਤੇ 8:23 ਤੇ ਉਸ ਤੋਂ ਬਾਅਦ ਸਾਡਾ ਬ੍ਰਦਰ ਗਿਆ ਲੈਣ ਨੂੰ ਉੱਥੇ ਦੇ ਮੌਜੂਦ ਮਾਮਾ ਫੁੱਫੜ ਤੇ ਉਹਦਾ ਬ੍ਰਦਰ ਉਹਦਾ ਮਾਦੇ ਪਿਓ ਮੌਜੂਦ ਹੀ ਸੀ ਉੱਥੇ ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ ਪੁਲਿਸ ਕਾਰਵਾਈ ਆਪਣੀ ਯਾਰੀਆ ਕਹਿੰਦੇ ਕਰਾਂਗੇ ਕੈਮਰੇ ਵੇਖਾਂਗੇ ਇਹ ਕਰਾਂਗੇ ਉਹ ਕਰਾਂਗੇ ਬਾਕੀ ਮੈਨੂੰ ਤਾਂ ਨਹੀਂ ਲੱਗਦਾ ਉਹ ਕੁਛ ਕਰੂਗੀ ਮਾਮਾ ਦੇ ਮੁੰਡੇ ਲੜਕੀ ਵਾਲੇ ਗੁਰੂ ਕੀ ਵਡਾਲੀ ਦੇ ਰਹਿਣ ਵਾਲੇ ਗੁਰੂ ਕੀ ਵਡਾਲੀ ਠੀਕ ਹੈ ਮਾਮਾ ਦਾ ਅੱਜ ਸਰ ਕੀ ਮਸਲਾ ਹੈਗਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਪਰ ਉਹਨਾਂ ਵੱਲੋਂ ਗੰਭੀਰ ਲਜਾਂ ਲੜਕੀ ਦੇ ਸਹੁਰੇ ਪਰਵਾਸ ਤੇ ਲਾਈ ਜਾਂਦੇ ਅੱਜ ਸਵੇਰੇ ਤੜਕੇ ਕੋਈ 2:3 3 ਵਜੇ ਖੱਪਰ ਖੜੀ ਤੋਪੂਜ ਮੌਤਵਾਰ ਬੰਦੇ ਦਾ ਔਰ ਲੜਕਾ ਮਨਜੀਤ ਸਿੰਘ ਜਿਹਦੀ ਡੈਥ ਹੋਈ ਹੈ ਇਹਦਾ ਬ੍ਰਦਰ ਔਰ ਨਾਲ ਉਹਦੇ ਠੇਕੇਦਾਰ ਜਿੱਥੇ ਕੰਮ ਕਰਦਾ ਸੀ ਉਹ ਸਵੇਰੇ ਆਏ ਸੀ ਇਹ ਇਹਨਾਂ ਨੇ ਦੱਸਿਆ ਵੀ ਇਦਾਂ ਇਦਾਂ ਸਾਡਾ ਲੜਕਾ ਮਨਜੀਤ ਸਿੰਘ ਇਲੀਅਸ ਮਣੀ ਲੇਟ ਕੁਲਵਿੰਦਰ ਸਿੰਘ ਪਾਚੀ ਖਾਪੜਖੇੜੀ ਦਾ ਵਿਆਹ ਜਿਹੜਾ ਵਾ ਉਹ ਰੋਮਾ ਨਾਲ ਹੋਇਆ ਸੀ ਲਵ ਮੈਰੀਜ ਇੱਕ ਸਾਲ ਪਹਿਲੇ ਇਹਨਾਂ ਦਾ ਅਕਸਰ ਝਗੜਾ ਰਹਿੰਦਾ ਸੀ ਤੇ ਕੱਲ ਵੀ ਜਿਹੜੀ ਉਹ ਮਹੀਨਾ ਪਹਿਲੇ ਉਹ ਲੜਕੇ ਗਈ ਸੀ ਔਰ ਕੱਲ ਕੇਦੇ ਕੱਪੜੇ ਲੈਣ ਆਈ ਸੀ ਘਰੇ ਤੇ ਇਹ ਵੀ ਮੁੰਡਾ ਉਹਦੇ ਮਗਰ ਹੀ ਚੱਲ ਗਿਆ ਉਹਨਾਂ ਨੇ ਇਹਨੂੰ ਘਰ ਨਹੀਂ ਵੜਨ ਦਿੱਤਾ ਤੇ ਇਹ ਦਾਈ ਸੱਸ ਦੇ ਘਰ ਜਾ ਕੇ ਬੈਠ ਗਿਆ ਉੱਥੇ ਬੈਠਾ ਉਹ ਵੀ ਲੇਡੀ ਘਰ ਕੱਲੀ ਸੀ ਉੱਥੇ ਬੈਠਾ ਇਹਨਾਂ ਕੋ ਪਾਣੀ ਪੂਣੀ ਮੰਗਦਾ ਰਿਹਾ ਉਹ ਚਰੀ ਕਲੀ ਲੇਡੀ ਉਹਨੂੰ ਪਾਣੀ ਪੁਣੀ ਦਿੱਤਾ ਉਹਨੇ ਹਾਂਜੀ ਹਾਂਜੀ ਤੇ ਮੁੜ ਕੇ ਇਹਦੀ ਬਾਈਕ ਰੋਮਾ ਨੇ ਆਪਣੇ ਡਿਓਰ ਨੂੰ ਜਾਂ ਮੇਰੇ ਖਿਆਲ ਜੀਹਠਕ ਦੇਓਰ ਨੂੰ ਉਹਨੂੰ ਫੋਨ ਕੀਤਾ ਕਿ ਇੱਥੇ ਆਣ ਕੇ ਰੋਲਾ ਪਾਂਡਿਆ ਨੂੰ ਲੈ ਜਾਓ ਇਹ ਤਿੰਨ ਜਣੇ ਇਹਨੂੰ ਲੈਣ ਗਏ ਨੇ ਉਥੋਂ ਉਹਨੂੰ ਇਹਨਾਂ ਨੇ ਚੁੱਕਿਆ ਵਾ ਸਾਹ ਲੈਂਦਾ ਸੀ ਤੇ ਖਾਪੜ ਕਿਹੜੀ ਲੱਗੇ ਦੋ ਤਿੰਨ ਘੰਟੇ ਬਾਅਦ ਜਦੋਂ ਇਹਦੀ ਦੁਬਾਰਾ ਤਬੀਅਤ ਵਿਗੜੀ ਆ ਤੇ ਇਹਨਾਂ ਨੇ ਇੱਥੇ ਅਰੋੜਾ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਜਿੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਇਹਦੀ ਡੈੱਡ ਬਾਡੀ ਸਿਵਲ ਹਸਪੀਟਲ ਕੋਲ ਇਥੇ ਅਰਚਾ ਦੇ ਵੀ ਕੇ ਜਮ੍ਹਾਂ ਕਰਵਾਈ ਹੈ। ਔਰ ਪੋਸਟਮਾਰਟਮ ਡਾਕਟਰਾਂ ਦੇ ਜਿਹੜਾ ਵਾ ਪੈਨਲ ਦੇ ਥਲੇ ਕਰਵਾ ਰਹੇ ਆ। ਅਗਰ ਕੱਲ ਨੂੰ ਕੋਈ ਥੋੜ੍ਹ ਸਾਹ ਸਾਹਮਣੇ ਆਂਦੀ ਹੈ ਤੇ ਜਿਨ੍ਹਾਂ ਦੇ ਖਿਲਾਫ ਇਹ ਕਹਿਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਔਰ ਇਹਦਾ ਜਿਹੜਾ ਜਾਰੀ ਤੌਰ ਤੇ ਦੇ ਸਰੀਰ ਤੇ ਨਾ ਕੋਈ ਗਲੇ ਤੇ ਨਾ ਕੋਈ ਸਰੀਰ ਤੇ ਹੋਰ ਕੋਈ ਛੱਟਾ ਵਾ ਪਹਿਲੀ ਨਜ਼ਰ ਦੇ ਵਿੱਚ ਨੇਚਰਲ ਡੈਥ ਲੱਗਦੀ ਹੈ ਪਰ ਫਿਰ ਵੀ ਜੋ ਡਾਕਟਰ ਦਾ ਓਪੀਨੀਅਨ ਆਏਗਾ ਉਸ ਹਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਬਹੁਤ